ਸਤਿ ਸ਼੍ਰੀ ਅਕਾਲ ਜੀ, kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਹਾਂ ਗਰੇਵਾਲ ਡੇਅਰੀ ਫਾਰਮ ਤੇ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਬੱਛੀਆਂ ਦਿਖਾਵਾਂਗੇ ਸੱਤ, ਚਾਰ ਤਾਜ਼ੀਆਂ ਸੂਈਆਂ, ਦੋ ਸੂਣ ਵਾਲੀਆਂ ਤੇ ਇੱਕ ਹੈਗੀ ਆ ਤੋਕੜ ਗੱਬਣ, ਤੇ ਰੇਟ ਹੈਗਾ ਸਿਰਫ ਵੀਹ ਹਜ਼ਾਰ ਤੋਂ ਸਟਾਰਟ, ਵੀਹ ਹਜ਼ਾਰ ਤੋਂ ਰੇਟ ਸ਼ੁਰੂ ਨੇ ਅੱਜ ਦੀ ਵੀਡੀਓ ਦੇ ਵਿੱਚ। ਤੇ ਬਾਕੀ ਆਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਕਿਵੇਂ ਲੰਗੀ ਦੀਵਾਲੀ ਫਿਰ?
ਵਧੀਆ ਜੀ, ਵਧੀਆ ਦੀਵਾਲੀ।
ਲੋਟ ਲੰਗੀ?
ਹਾਂਜੀ ਹਾਂਜੀ ਵੀਰੇ।
ਖੜਕਾ ਦੜਕਾ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ ਵੀਰੇ।
ਹੈ ਖੜਕਾ ਦੜਕਾ ਬਾਈ ਕਹਿੰਦਾ ਕੋਈ ਨਹੀਂ ਹੋਇਆ, ਜਿਹੜਾ ਨਾ ਹੋ ਗਿਆ ਉਹ ਸਮਝੌਤਾ ਕਰ ਲਿਓ, ਕੋਈ ਗੱਲ ਨਹੀਂ। ਆਇਆ ਇੱਧਰਲੇ ਬੰਨੇ ਲਿਆ ਇੱਕ ਨੰਬਰ ਵਾਲੀ ਦੇ, ਇਹਨੂੰ ਤੋੜ ਦੇ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਹੈਗੀ ਪਹਿਲੇ ਸੂਏ।
ਪਹਿਲਾ ਸੂਆ।
ਹਾਂਜੀ।
ਕਦੋਂ ਸੂਈ ਆ?
ਸੂਈ ਨੂੰ ਪੰਜ ਚਾਰ ਦਿਨ ਹੋ ਗਏ।
ਕੰਪਨੀ ਕਿਹੜੀ ਆ ਗਈ?
ਇਹ ਆ ਗਈ ਵੀਰੇ ਸਾਹੀਵਾਲ ਚ।
ਸਾਹੀਵਾਲ ਤੇ Jersey ਦਾ ਥੋੜਾ ਜਿਹਾ ਕ੍ਰਾਸ ਹੈ ਨਾ।
ਹਾਂਜੀ ਹਾਂਜੀ, ਠੰਡੀ ਸੀਲ ਜਮਾ।
ਇਹ ਆ ਗਈ ਸੱਜਣੋ ਸਾਹੀਵਾਲ ਤੇ Jersey ਦਾ ਕ੍ਰਾਸ। ਬੱਛੀ ਬਿਊਟੀ ਚ ਵੀ ਫੁੱਲ ਆ ਤੇ ਥੱਲੇ ਦੀ ਕੁਆਲਿਟੀ ਵੀ ਪੂਰੀ ਟੌਪ ਆ ਗਈ, ਆਰਡਰ ਕੁਆਲਿਟੀ ਵੀ। ਇੱਥੋਂ ਗੇੜਾ ਜਾਂ ਕੇਰਾਂ ਹੋਰ ਦਵਾ ਦਿਆ ਇਹਨੂੰ ਬਾਈ, ਇੱਥੋਂ ਦਿਖਾ ਦੇ ਗੈਰੀ ਥਣ ਥਨੌਟ ਨੇੜੇ ਲਾ ਕੇ। ਆਰਡਰ ਇਹਦਾ ਆ ਗਿਆ ਬਿਲਕੁਲ ਫਿਕਸ। ਸੂਆ ਪਹਿਲਾ, ਕੱਦ ਆ ਗਿਆ ਵਧੀਆ ਵੱਡੇ ਕੱਦਾਂ ਦੇ ਵਿੱਚ, ਤੇ ਸੂਈ ਹੈਗੀ ਆ ਕੱਲ
ਨਹੀਂ, ਚਾਰ ਕੁ ਦਿਨ ਹੋ ਗਏ ਬਾਈ ਸੂਈ ਨੂੰ, ਚਾਰ।
ਚਾਰਾਂ ਦਿਨਾਂ ਦੀ ਸੂਈ। ਥੱਲੇ ਬੌਲੀ ਕਿੰਨੀ ਆ ਹੁਣ?
ਹੁਣ ਬਾਈ ਦਸ ਕਿੱਲੋ ਬੋਲਾ ਇਹਦੇ ਥੱਲੇ ਖੁੱਲਾ।
ਦਸ ਕਿਲੋ ਬੌਲਾ। ਤੇ ਬਾਕੀ ਸਭ ਤੋਂ ਟੌਪ ਚੀਜ਼ ਆ ਜਿਹੜੀ ਇਹਦੇ ਚ, ਸਭ ਤੋਂ ਟੌਪ ਇਹਦਾ ਥਣ ਦੀ ਕੁਆਲਿਟੀ ਆ ਗਈ।
ਹਾਂ,
ਤੇ ਬਾਕੀ ਰੰਗ ਰੂਪ ਦੀ ਗੱਲਬਾਤ ਕਰ ਲਈਏ ਸੱਜਣੋ, ਇਹਦਾ ਰੰਗ ਰੂਪ ਵੀ ਪੂਰਾ ਹੈ ਨਾ, ਹਰੇਕ ਪੱਖ ਤੋਂ ਜੇ ਗੱਲਬਾਤ ਕਰਨਾ ਪੱਕੇ ਰੰਗ ਚ ਆ ਗਈ, ਚੰਗੀ ਆ ਬੱਛੀ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਬਾਈ ਵਧੀਆ।
ਓਕੇ ਦੀ ਰਿਪੋਰਟ ਆ।
ਹਾਂ ਹਾਂ ਵੀਰੇ, ਮੱਝਾਂ ਵਰਗਾ ਜਾਣੀ ਥਣ ਲੱਗਿਆ ਹੋਇਆ, ਫੈਟ ਵੀ ਬਾਈ ਇਹਦੀ ਜ਼ਿਆਦੇ ਹੋ ਗਈ।
ਇਹਦਾ ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ ਨਾ।
ਹਾਂ, ਮੱਝਾਂ ਕਿਉਂ ਗਾੜਾ ਗਾੜਾ ਦੁੱਧ ਆ।
ਇੱਥੋਂ ਦਿਖਾ ਗਿਆ ਰੀ ਆਰਡਰ ਕੁਆਲਿਟੀ ਓਏ, ਆ ਨਾੜਾ ਨੂੜਾ ਆਰਡਰ ਦੇ ਉੱਤੇ ਬਹੁਤ ਨੇ ਬੱਛੀ ਦੇ। ਬਾਕੀ ਜੇ ਗੱਲਬਾਤ ਕਰ ਲਈਏ ਆਪਾਂ, ਕਿਉਂਕਿ ਜਿਵੇਂ ਜਿਵੇਂ ਇਹਨੇ ਚਬਾਈਆਂ ਲੱਗਣਗੀਆਂ ਬਾਈ, ਉਵੇਂ ਉਵੇਂ ਹਲੇ ਇਹ ਦੁੱਧ ਵੀ ਵਧੂਗੀ ਤੇ ਉਦਾਂ ਉਦਾਂ ਦੀ ਆਰਡਰ ਕੁਆਲਿਟੀ ਆ ਜਿਹੜੀ, ਆਰਡਰ ਕੁਆਲਿਟੀ ਵੀ ਟੌਪ ਕੁਆਲਿਟੀ ਦੀ ਬਣਦੀ ਵਗੀ ਜਾਊਗੀ।
ਹਾਂਜੀ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਵੀਰੇ।
ਚੋਣ ਚ ਠੰਡੀ ਸੀ ਲੈ।
ਮੈਂ ਕਿਹਾ ਐਨ ਵੀਰੇ ਪੀੜੀ ਲੈ ਕੇ ਚੋ ਲਿਓ ਚਾਹੇ।
ਠੀਕ ਹੈ ਗੱਲ। ਹਾਂ, ਪਛਾਣ ਹੋ ਕੇ ਗਰੀ, ਇੱਥੋਂ ਲੰਬਾਈ ਲੰਬੂਈ ਦਿਖਾ ਦੇ, ਰੰਗ ਰੂਪ ਦਿਖਾ ਦੇ।
ਹਾਂਜੀ।
ਤੇ ਜਾਨ ਵਾਲੀ ਬੱਛੀ ਆ, ਕੱਦ ਵਿੱਡ ਫੁੱਲ ਵੱਡਾ, Jersey ਤੇ ਸਾਹੀਵਾਲ ਦਾ ਕ੍ਰਾਸ ਆ ਗਈ। ਇਹਦਾ ਰੇਟ ਕੀ ਰਹੂਗਾ ਲਾਡੀ?
ਇਹਦਾ ਬਈ ਜਿਹੜਾ ਲੈਣ ਦੇਣ ਵਾਲਾ ਹੈਗਾ ਉਹ ਹੈਗਾ ਛੱਤੀ ਹਜ਼ਾਰ ਰੁਪਈਆ।
ਸਿਰਫ
ਹਾਂ, ਮੁੱਲ ਨਹੀਂ ਕਰਨਾ, ਲੈਣ ਦੇਣ ਵਾਲੀ ਹੋਣਗੇ ਰੇਟ।
ਆ ਰੇਟ ਇਹਦਾ ਹੈਗਾ ਛੱਤੀ ਹਜ਼ਾਰ।
ਛੱਤੀ ਹਜ਼ਾਰ ਦੀ ਦਾ।
ਬੌਲੀ ਹੈਗੀ ਅੱਜ ਦਸ ਕਿਲੋ ਦੁੱਧ, ਬਾਹਲਾ ਨਹੀਂ ਜੇ ਮੇਰਾ ਖਿਆਲ ਆ ਵੀ ਬਾਰਾਂ ਤੇਰਾਂ ਦੇ ਏੜ ਗੇੜ ਇਹ ਪਾ ਸਕਦੀ ਆ ਬੱਛੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਆਰਡਰ ਕੁਆਲਿਟੀ ਆ, ਥਣ ਦੀ ਕੁਆਲਿਟੀ ਆ, ਨਾ ਇਹਨੂੰ ਸਾਰੀ ਉਮਰ ਥਣ ਦੀ ਰੋਗ ਆਵੇ ਕੋਈ, ਨਾ ਆਵੇ ਮਸਟੈਟਸ ਦੀ ਪ੍ਰੋਬਲਮ।
ਆਰਾਮ ਨਾਲ ਵੀਰੇ, ਆਰਾਮ ਨਾਲ। ਬਸ ਇਹ ਨਾ ਕਿ ਉਹ ਯਾਰ ਤੀਹ ਲੈ ਲਓ, ਬੱਤੀ ਲੈ ਲਓ, ਉਹ ਪੰਜੀ ਨਹੀਂ ਘੱਟ ਹੋਣੀ ਹੈਗੀ ਵੀਰੇ।
ਠੀਕ ਆ ਗੱਲ।
ਹਾਂ, ਛੋੜ ਛੱਪਾ ਹੀ ਹੋਣਾ ਬਸ।
ਇਹਦੇ 'ਚ ਛੋਟ ਛੱਪਾ ਹੀ ਹੋਊਗਾ ਆ, ਛੋਟ ਛੱਪੇ ਵਾਲਾ ਸਿਸਟਮ ਹੀ ਆ। ਤੇ ਹੁਣ ਤੋਰ ਦੇ ਦੋ ਨੰਬਰ ਵਾਲੀ, ਕੱਦ ਇਹਦਾ ਵੀ ਪੂਰਾ ਡਬਲ ਆ ਗਿਆ। ਇਹ ਵੀ ਮੇਰਾ ਖਿਆਲ ਆ ਸਾਹੀਵਾਲ ਤੇ Jersey ਦਾ ਕ੍ਰਾਸ ਹਨਾ, ਇਹ ਵੀ ਥੋੜੀ ਜਿਹੀ ਕ੍ਰਾਸ ਅੰਗ ਚ ਆ ਗਈ।
ਹਾਂ ਬਈ, ਇਹ ਕ੍ਰਾਸ ਚ ਆ ਗਈ।
ਬੋਚ ਕੇ ਤੋਰ ਦੇ।
ਥੋੜਾ ਬੱਚੇ ਕਰਕੇ ਕਰਦੀ ਆ। ਬੱਚੀ ਖੋਲ ਲਓ।
ਹਾਂ, ਨਾਲ ਇਹਦੇ ਕੀ ਆ?
ਬੱਚੀ ਬੱਚੀ ਵੀਰੇ, ਬੱਚੀ।
ਨਾਲ ਆ ਨਾਲ ਇਹਦੇ ਆ ਗਈ Jersey ਦੀ ਬੱਛੀ ਹੈ ਨਾ।
ਬੱਚੀ ਦਾ ਤੁਸੀਂ ਹੁਣੇ ਹੀ ਕੱਦ ਦੇਖ ਲਓ ਇਹਦਾ,
ਆ ਗਹਿਰੀ ਬੱਛੀ ਤੇ ਮਾਰ ਦੇ ਨਾਲੇ ਓਏ, ਇੱਥੋਂ ਦਿਖਾ ਦੇ ਕੁਆਲਿਟੀ ਕਬੂਲਟੀ।
ਤੋਰ
ਬੱਛੀ ਲੰਬੀ ਲੰਬੀ ਬਹੁਤ ਆ, ਬੱਚਾ ਨਾਲ ਲੈ ਚੱਲ ਇਹਦਾ, ਫਿਰ ਤੁਰ ਪੂਗੀ, ਕੋਈ ਗੱਲ ਨਹੀਂ। ਸੂਆ ਕਿਹੜਾ ਲਾਡੀ ਇਹਦਾ?
ਸੂਆ ਬਈ ਇਹਦਾ ਵੀ ਪਹਿਲਾ ਹੀ ਆ।
ਪਹਿਲਾ ਸੂਆ, ਕਿੰਨੇ ਕੁ ਦਿਨ ਦੀ ਸੂਈ ਆ?
ਇਹਦੇ ਬਈ ਸਿੰਗ ਦਿਖਾਤੇ ਬੱਚੇ ਦੇ, ਜਾਣੀ ਹੈਗੀ ਆ ਵੀਹ ਬਾਈ ਕੁ ਦਿਨ ਦੀ ਸੂਈ ਹੋਈ।
ਠੀਕ ਹੈ। ਆ ਸੂਈ ਹੈਗੀ ਆ ਵੀਹਾਂ ਬਾਈਆਂ ਦਿਨਾਂ ਦੀ ਤੇ ਕੱਦ ਹੈਗਾ ਫੁੱਲ ਵੱਡਾ, Jersey ਦਾ ਸਾਹੀਵਾਲ ਦੀ ਕ੍ਰੋਸ ਆ।
ਹਾਂਜੀ,
ਤੇ ਜਿਹੜੀ ਮੇਨ ਗੱਲ ਆ ਇਹਦੇ ਨਾਲ ਬੱਛੀ ਆ ਜਿਹੜੀ, ਬੱਛੀ Jersey ਚ ਆ ਗਈ ਹੈ ਨਾ।
ਇਹ ਵੀ ਵੱਡਾ ਕੱਦ ਤੇ ਬੱਛੀ ਦਾ ਹੁਣੇ ਹੀ ਕੱਦ ਦੇਖ ਲਓ ਤੁਸੀਂ ਕਿੱਡਾ।
ਠੀਕ ਹੈ ਗੱਲ। ਹਾਂ ਲੈ ਚੱਲ ਇਹਨੂੰ ਲੈ ਚੱਲ। ਦੁੱਧ ਕਿੰਨਾ ਹੋਣਾ?
ਇਹਦੇ ਥੱਲੇ ਵੀਰੇ ਦਸ ਕਿੱਲੋ ਆ ਹੁਣ, ਦਸ ਤੋਂ ਜਾਣੀ ਬਾਹਰ ਆ ਯਾਰ, ਦਸ ਕਹਿ ਕੇ ਦੇਵਾਂਗੇ, ਚਾਹੇ ਦੋ ਡੰਗ ਚੋ ਕੇ ਲੈ ਜਾਓ।
ਦਸ ਕਿਲੋ ਨੈਟਰ। ਚਬਾਈ ਚ ਕਿਵੇਂ ਆ?
ਚਬਾਈ ਤੇ ਐਨ ਜਮਾ ਓਕੇ ਆ, ਐਨ ਪੂਰੀ ਵੀਰੇ।
ਠੰਡੀ ਸੀਲ ਆ? ਚਬਾਈ ਵੇਲੇ ਤਾਂ ਨਹੀਂ ਕਰਦੀ ਸੁਭਾਅ ਗਰਮ ਆ?
ਨਾ ਨਾ ਵੀਰੇ, ਜਮਾ ਹੀ ਨਹੀਂ, ਜਮਾ ਹੀ ਨਹੀਂ
ਠੀਕ ਹੈ। ਇੱਕ ਗੱਲ ਹੋਰ ਦੱਸ ਦੇਣਾ, ਕਈ ਵਾਰੀ ਕਿਉਂਕਿ ਪਸ਼ੂ ਜਿਵੇਂ ਬਾਈ ਹੋਰਾਂ ਦੀ ਖਰੀਦ ਹੁੰਦੀ ਆ, ਉਧਰ ਤੋਂ ਖੁੱਲੇ ਰਹਿੰਦੇ ਨੇ ਜ਼ਿਆਦਾਤਰ ਉਧਰਲੇ ਬੰਨੇ, ਉਰੇ ਆ ਕੇ ਤਲਿਆਰਾ ਪਾਉਣ ਨਾਲ ਕਈ ਵਾਰੀ ਪਸ਼ੂ ਤਲਿਆਰੇ ਦਾ ਮੰਨ ਜਾਂਦਾ। ਤੇ ਬਾਕੀ ਨਾਲ ਵੀ ਇਹਦੇ ਬੱਛੀ ਆ ਤੇ ਆਪਦਾ ਵੀ ਕੱਦ ਵਿੱਡ ਪੂਰਾ ਡਬਲ ਆ ਗਿਆ। ਸੂਆ ਆ ਗਿਆ ਪਹਿਲਾ ਤੇ ਦਸ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਇਸ ਟਾਈਮ ਹੈਗਾ ਸੱਜਣੋ ਹਾਜ਼ਰ। ਇਹਦਾ ਰੇਟ ਕੀ ਰਹੂਗਾ ਜੀ?
ਬਈ। ਇਹਦੇ ਅਠੱਤੀ ਹਜ਼ਾਰ ਰੁਪਈਆ।
ਇਹ ਦੇ ਦਾਂਗੇ ਅਠੱਤੀ ਦੀ।
ਹਾਂਜੀ
ਆਂਦੇ ਹੁਣ ਆ ਗਈ ਤਿੰਨ ਨੰਬਰ ਵਾਲੀ, ਉਹ ਪਿਓਰ Jersey ਚ ਆ ਗਈ ਹੈ ਨਾ।
ਹਾਂਜੀ, ਉਹ ਐਰ ਸ਼ਹਿਰ ਚ ਥੋੜੀ ਜਿਹੀ ਕ੍ਰਾਸ ਬਣ ਜੇ ਚ ਆ ਗਈ।
ਠੀਕ ਆ, ਐਰ ਸ਼ਹਿਰ ਦਾ ਆ ਗਿਆ, ਕੱਦ ਆ ਗਿਆ ਵੱਡਾ ਹਨਾ।
ਹਾਂਜੀ ਹਾਂਜੀ ਹਾਂਜੀ,
ਆ ਕੱਦ ਇਹਦਾ ਵੱਡਾ ਆ ਗਿਆ, ਜਿਹੜੀ ਦਾ ਕੱਦ ਛੋਟਾ ਹੋਊਗਾ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਇਹਦਾ ਸੂਆ ਕਿਹੜਾ ਬਾਈ?
ਇਹ ਪਹਿਲੇ ਸੂਏ ਹੀ ਆ ਵੀਰੇ।
ਸੂਈ ਹੋਈ ਆ ਕਿ ਸੂਣ ਵਾਲੀ ਆ?
ਨਹੀਂ, ਸੂਣ ਵਾਲੀ ਆ ਵੀਰੇ।
ਇਹ ਕਿਆ ਇੱਕ ਦਿਨ ਕੱਢਦੀ ਆ?
ਬਈ ਦਿਨ ਇਹ ਹੱਲੇ ਦੋ ਚਾਰ ਦਿਨ ਕੱਢ ਵੀ ਸਕਦੀ ਆ, ਸੂ ਵੀ ਸਕਦੀ ਆ ਵੀਰੇ।
ਠੀਕ ਆ ਗੱਲ। ਆ ਇਹ ਆ ਗਈ ਵੱਡੇ ਕੱਦ ਕਾਠ ਚ, ਇਹ Jersey ਤੇ ਐਰ ਸ਼ਹਿਰ ਦਾ ਕ੍ਰੋਸ ਅੰਗ ਆ ਗਿਆ। ਇੱਥੋਂ ਫੇਸ ਕੁਆਲਿਟੀ ਤੇ ਮਾਰ ਦੇ ਗੈਰੀ, ਘੇਰਾ ਐ ਹੋਰ ਘੁਮਾ ਦੇ ਬਾਈ, ਐ ਨੂੰ ਘੁਮਾ ਦੇ, ਇੱਥੋਂ ਅਡਰ ਕੁਆਲਿਟੀ ਚੈੱਕ ਕਰਾ ਦੀ। ਤੇ ਦਿਨ ਇਹ ਚਾਰ ਪੰਜ ਕੱਢੂਗੀ, ਆਰਡਰ ਰੱਖੂਗੀ ਫਿਕਸ ਤੇ ਬਣਾਊਗੀ ਅਡਰ ਸੋਹਣਾ ਹਜੇ, ਕਿਉਂਕਿ ਚਾਰ ਪੰਜ ਦਿਨ ਇਹਦੇ ਬਾਕੀ ਨੇ।
ਹਾਂਜੀ ਹਾਂਜੀ,
ਰੰਗ ਰੂਪ ਇਹਦਾ ਐਰ ਸ਼ਹਿਰ ਵਾਲਾ ਆ ਗਿਆ ਤੇ ਕੱਦ ਵਿੱਡ ਵੀ ਵੱਡਾ ਆ ਗਿਆ ਤੇ ਨਾਲ ਆ ਗਿਆ Jersey ਦਾ ਕ੍ਰੋਸ ਅੰਗ ਇਹਦੇ ਚ। ਸੁਭਾਅ ਦੀ ਮੈਨੂੰ ਇਹ ਠੰਡੀ ਲੱਗਦੀ ਆ ਨਾ।
ਮੈਂ ਕਿਹਾ ਐਨ ਵੀਰੇ ਸਾਰੀਆਂ ਗਾਈਆਂ ਠੰਡੀਆਂ ਸੀਲ ਨੇ
ਦੁੱਧ ਕਿੰਨਾ ਕੁ ਪਾ ਦੂ? ਬਾਰਾਂ ਕੁ ਕਿਲੋ।
ਬਈ ਚਾਹੀਦਾ।
ਕੱਦ ਆ, ਕੱਦ ਵੱਡਾ ਇਹਦੇ ਹਿਸਾਬ ਨਾਲ ਆ।
ਹਾਂ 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 ਵੀਰੇ, ਹਾਂ।
ਕੱਦ ਕਾਠ ਦਾ ਆ ਗਿਆ ਚੰਗਾ, ਇਹਦਾ ਥਣ ਵੀ ਚੰਗਾ ਲੱਗਿਆ ਹੋਇਆ ਤੇ ਇਹਦੇ ਨਾਲ ਖੜ ਕੇ ਲਾਡੀ ਇਹਦੇ ਕੱਦ ਦਾ ਆਈਡੀਆ ਵੀ ਕਰਾ ਦੇ।
ਆਹ ਹੱਲੇ ਤਾਂ ਵੀਰੇ ਦੋ ਚਾਰ ਦਿਨ ਕੱਢੂਗੀ।
ਆ ਹਜੇ ਹਜੇ ਕੱਢੂਗੀ ਦੋ ਚਾਰ ਦਿਨ।
ਕੱਦ ਤਕਰੀਬਨ ਸਾਰੀਆਂ ਗਾਈਆਂ ਦੇ ਇਹਨਾਂ ਦੇ ਵੱਡੇ ਹੀ ਨੇ।
ਕੱਦ ਜਿੰਨੀਆਂ ਕਿ ਮੈਂ ਇਧਰੋਂ ਦਿਖਾਈਆਂ ਹੁਣ ਤੱਕ ਸਾਰੀਆਂ ਦਾ ਕਿਸੇ ਦਾ ਕੱਦ ਛੋਟਾ ਨਹੀਂ, ਵੱਡੇ ਕੱਦ ਕਾਠ 'ਚ ਹੀ ਆ ਗਈਆਂ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਈ ਹੈਗਾ ਛੱਤੀ ਹਜ਼ਾਰ ਲੈਣ ਦੇਣ ਵਾਲਾ ਹੀ ਆ।
ਇਹਦਾ ਛੱਤੀ, ਬਾਕੀ ਜੋੜੇ ਜੋੜੇ ਚੋਂ ਡਿਸਕਾਊਂਟ ਹੋ ਜਾਊਗਾ।
ਬਾ ਮੈਂ ਕਿਹਾ ਹਾਂ ਵੀਰੇ, ਮੁੱਲ ਨਹੀਂ ਹੈਗੇ, ਮੈਂ ਫੇਰ ਬਾਰ ਦਾ ਬਾਰ ਬਾਰ ਦੱਸਦਾ ਵੀਰੇ, ਮੁੱਲ ਨਹੀਂ ਹੈਗੇ, ਲੈਣ ਵਾਲੇ ਨੇ ਬਸ ਇਹ ਜਿਹੜੇ ਪੈਸੇ ਲੈਣੇ ਆ।
ਹਾਂ ਇੱਥੋਂ ਆਰਡਰ ਦਿਖਾ ਦੇ ਗੈਰੀ ਨੇੜੇ ਲਾ ਕੇ। ਠੀਕ ਹੈ ਗੱਲ ਆ। ਇਹ ਬਾਈ ਕਹਿੰਦਾ ਰੇਟ ਲੈਣ ਦੇਣ ਜਿਹੜਾ ਰੇਟ ਹੈ, ਇਹਦੇ 'ਚ ਕੋਈ ਬਾਹਲਾ ਅੰਤਰ ਨਹੀਂ ਹੈਗਾ ਰੇਟ ਦੇ ਵਿੱਚ, ਕਿਉਂਕਿ ਅੱਜ ਦਾ ਜਿਹੜਾ ਟਾਈਮ ਆ ਗਾਵਾਂ ਦਾ ਤੁਹਾਨੂੰ ਪਤਾ ਹੀ ਆ ਵੀ ਬਲੈਕ ਵਾਲਾ ਸਿਸਟਮ ਹੋਇਆ ਪਿਆ, ਗਾਂ ਮਿਲਦੀ ਨਹੀਂ। ਤੇ ਹੁਣ ਤੋਰਦੇ ਆ ਚਾਰ ਨੰਬਰ ਵਾਲੀ, ਇਹ ਆ ਗਈ ਪਿਓਰ Jersey ਦੇ ਵਿੱਚ, ਜਿਵੇਂ ਜਰਸੀਆਂ ਦਾ ਅਕਸਰ ਕੱਦ ਜਿੱਡਾ ਕੁ ਹੁੰਦਾ।
ਉਹ ਹਿਸਾਬ ਦਾ ਕੱਦ ਕਾਠ ਇਹਦਾ ਆ ਗਿਆ। ਇਹਦਾ ਸੂਆ ਕਿਹੜਾ ਜੀ?
ਊਂ ਸਾਂਭੀ ਹੋਈ ਆ ਵੀਰੇ ਕਿਸੇ ਦੀ ਇਹ ਪਹਿਲਾਂ।
ਸੂਆ ਕਿਹੜਾ ਇਹਦਾ? ਜਾਨ ਜੂਨ ਇਹ ਚ ਫੁੱਲ ਆ ਹਨਾ।
ਹਾਂ, ਦੂਏ ਸੂਏ ਵੀਰੇ।
ਸੂਆ ਦੂਜਾ ਤੇ ਜਾਨ ਇਹ ਚ ਹੈਗੀ ਆ ਫੁੱਲ। ਜਿਹੜਾ ਢਾਂਚਾ ਢਾਂਚਾ ਇਹਦਾ ਉੱਤੋਂ ਹੈਗਾ ਮੈਸਾਂ ਵਾਂਗੂ ਚੌੜੇ ਢਾਂਚੇ ਚ ਆ ਗਈ ਫੁੱਲ। ਇਹ ਦਿਨ ਕਿੰਨੇ ਕੱਢ ਦੂਗੀ ਜੀ?
ਇਹ ਬਾਈ ਲਊਗੀ ਹਫਤਾ ਖੰਡ।
ਇੱਕ ਹਫਤਾ।
ਹਾਂ, ਦੁੱਧ ਬਾਈ ਇਹਦਾ ਸੋਲਾਂ ਸਤਾਰਾਂ ਕਿੱਲੋ ਦਾ ਰਿਕਾਰਡ ਆ ਇਹਦਾ, ਐਤਕੀ ਤਾਂ ਯਾਰ ਵੱਧ ਚਾਹੀਦਾ ਵੀਰੇ।
ਇਹਦਾ ਦੁੱਧ ਦਾ ਕੀ ਆ ਪ੍ਰੋਸੀਜਰ ਪਹਿਲਣ ਦਾ? ਠੀਕ ਆ ਗੱਲ।
ਹਾਂਜੀ
ਆ ਕੱਦ ਇਹਦਾ ਆ ਗਿਆ ਮੀਡੀਅਮ ਸਾਈਜ਼ ਦੇ ਵਿੱਚ, ਛੋਟੇ ਸਾਈਜ਼ ਦੇ ਵਿੱਚ ਆ ਗਿਆ ਜਿਵੇਂ ਜਰਸੀਆਂ ਦਾ ਹੁੰਦਾ, ਪਰ ਆਰਡਰ ਸੋਹਣਾ ਬਣਾਊਗੀ। ਦਿਨ ਬਾਈ ਕਹਿੰਦਾ ਕਈ ਕੱਢਦੀ ਆ ਤੇ ਉੱਤੋਂ ਜਿਹੜੀ ਦੀ ਬਾਡੀ ਦੀ ਬਣਾਵਟ ਆ, ਜਿਹੜਾ ਢਾਂਚਾ ਉਹ ਆ ਗਈ ਚੌੜੇ ਢਾਂਚੇ 'ਚ ਮੱਝਾਂ ਨਾਲ ਦੇ।
ਹਾਂਜੀ
ਇਹ ਮੇਰਾ ਖਿਆਲ ਆ ਪਿਛਲੇ ਸੂਏ ਇੱਧਰ ਕਿਸੇ ਸੱਜਣ ਕੋਲੇ ਆਈ ਹੋਈ ਆ ਨਾ, ਇਹਨੇ ਇੱਕ ਸਾਲ ਕੱਢਿਆ ਆਪਣੇ ਵਾਲੇ ਇੱਧਰ ਪੰਜਾਬ ਪੰਜਾਬ ਵਾਲੇ ਏਰੀਏ 'ਚ, ਹੰਡੀ ਹੋਈ ਆਪਣੇ ਏਰੀਏ 'ਚ।
ਹਾਂਜੀ ਹਾਂਜੀ। ਲੈ ਹੱਲੇ ਜਾਣੀ।
ਤੇ ਆਰਡਰ ਕੁਆਲਿਟੀ ਚੰਗੀ ਬਣਾਊਗੀ ਕਿਉਂਕਿ ਆਰਡਰ ਹਲੇ ਖੋਲੂਗੀ, ਦਿਨ ਕਈ ਕੱਢਦੀ ਆ। ਇਹਦਾ ਰੇਟ ਕੀ ਰਹੂਗਾ ਜੀ?
ਹਾਂਜੀ, ਇਹਦਾ ਬਈ ਮੁੱਲ ਪੰਤਾਲੀ ਆ, ਬਿਆਲੀ ਦੀ ਦੇਵਾਂਗੇ।
ਇਹ ਦੇਵਾਂਗੇ ਬਿਆਲੀ ਹਜ਼ਾਰ ਦੀ। ਇਹ ਆ ਗਈ ਚਾਰ ਨੰਬਰ ਤੇ, ਨੰਬਰ ਬੈਜ ਬਾਈ ਨਾਲ ਗੱਲਬਾਤ ਕਰ ਲਿਓ। ਤੇ ਹੁਣ ਗੈਰੀ ਐ ਨੂੰ ਹੋ ਜਾਏ ਤੇ ਮਾਰਦੇ ਕੈਮਰਾ। ਇਹ ਸੂਈ ਹੋਈ ਆ ਬਾਈ?
ਹਾਂ ਬਾਈ, ਇਹ ਸੂਈ ਆ ਅੱਜ ਸਵੇਰੇ।
ਇਹਦਾ ਸੂਆ ਕਿਹੜਾ ਜੀ?
ਇਹ ਵੀਰੇ ਪਹਿਲੇ ਸੂਏ ਹੀ ਸੂਈ ਆ, ਬੱਸਾ ਮਗਰਾ।
ਸੂਆ ਪਹਿਲਾ ਤੇ ਆਰਡਰ ਦੀ ਧੱਕ ਥੋੜੀ ਅੰਦਰ ਨੂੰ ਵੱਧਾ ਹਨਾ।
ਹਾਂਜੀ ਹਾਂਜੀ।
ਨਾਲ ਬੱਚਾ ਕੀ ਇਹਦੇ?
ਇਹਦੇ ਬੱਚਾ ਵੀਰੇ।
ਮੇਲ ਕਾਫ। ਜੇਰ ਜੂ ਰੋਕਿਆ ਇਹਦੀ?
ਹਾਂ, ਜੇਰ ਜਮਾ ਓਕੇ ਪੈ ਗਈ ਵੀਰੇ।
ਚਬਾਈ ਦੀ ਕਿਵੇਂ ਆ?
ਚਬਾਈ ਦੀ ਵੀ ਓਕੇ ਆ ਵੀਰੇ।
ਧਾਰਾਂ ਦੇਖੀਆਂ ਹੋਣੀਆਂ ਮਾਰ ਕੇ।
ਹਾਂ ਹਾਂ ਵੀਰੇ ਹਾਂ।
ਚਬਾਈ ਚਬੂਈ ਦੀ ਓਕੇ ਦੀ ਰਿਪੋਰਟ ਆ। ਸੂਆ ਇਹਦਾ ਪਹਿਲਾ, ਸੂਈ ਹੋਏਗੀ ਆ ਅੱਜ ਬਿਲਕੁਲ ਤਾਜੀ। ਇੱਥੇ ਤੋਂ ਫੇਸ ਕੁਆਲਿਟੀ ਤੇ ਮਾਰਦੇ ਗੈਰੀ ਕੈਮਰਾ। ਤੇ ਆਰਡਰ ਦੀ ਜਿਹੜੀ ਧੱਕ ਆ ਉਹ ਜ਼ਿਆਦੇ ਥੋੜੀ ਅਗਲੇ ਬੰਨੇ ਆ, ਕਿਉਂਕਿ ਅਗਲੇ ਥਣ ਤੋਂ ਮੇਰਾ ਖਿਆਲ ਹੈ ਗਿੱਠਾਂ ਵਾਂਗੂ ਆਰਡਰ ਅਗਲੇ ਬੰਨੇ ਆ ਗਿਆ। ਤੇ ਬਾਕੀ ਸੂਆ ਪਹਿਲਾਂ, ਜਿਵੇਂ ਜਿਵੇਂ ਇਹਦੀਆਂ ਚਬਾਈਆਂ ਲੱਗਣਗੀਆਂ ਹਨਾ, ਅੱਗੇ ਇਹ ਰੈਡੀ ਹੁੰਦੀ ਜਾਊਗੀ। ਜਿਵੇਂ ਜਿਵੇਂ ਦੁੱਧ ਵਧੂਗੀ ਉਵੇਂ ਉਵੇਂ ਜਿਹੜਾ ਆਰਡਰ ਆ ਆਰਡਰ ਵੀ ਅੱਗੇ ਬਣਾਉਂਦੀ ਜਾਊਗੀ।
ਇਹ ਆਇਆ ਵੀਰੇ ਯਾਰ, ਊਂ ਤਾਂ ਦਿਨ ਕੱਢਦੀ ਸੀ ਬਾਈ, ਆਹ ਦੀਵਾਲੀ ਦਵੂਲੀ ਕਰਕੇ ਪੜਾਕਿਆਂ ਭੜੂਕਿਆਂ ਕਰਕੇ ਨਾ ਰਾਤ ਇਹ ਸੂਫੀ ਕੋਈ ਦੋ ਚਾਰ ਦਿਨ ਕੱਢਦੀ ਸੀ।
ਠੀਕ ਆ ਗੱਲ। ਹਾਂ, ਬਾਕੀ ਤੁਹਾਨੂੰ ਗੱਲ ਦੱਸ ਦੇਣਾ ਕਿਉਂਕਿ ਜਿਵੇਂ ਬਾਈ ਕਹਿੰਦਾ ਵੀ ਇਹਦੇ ਦਿਨ ਰਹਿੰਦੇ ਨੇ, ਜਿੱਦਾਂ ਜਾ ਕੇ ਇਹਦੇ ਦਿਨ ਪੂਰੇ ਹੋਣਗੇ ਉਹ ਦਿਨ ਥੱਲੋਂ ਤਿਆਰ ਹੋ ਜੂਗੀ ਹਨਾ।
ਹਾਂ ਹਾਂ ਬਾਈ ਹਾਂ।
ਇਹਦਾ ਰੇਟ ਕੀ ਰਹੂਗਾ ਲਾਡੀ ਅੱਜ?
ਇਹਦਾ ਵੀਰੇ ਬੱਤੀ ਹਜ਼ਾਰ ਰੁਪਈਆ।
ਇਹਦਾ ਰੇਟ ਹੈਗਾ ਬੱਤੀ ਹਜ਼ਾਰ, ਮਾਨਤਾਨ ਉਹ ਚੋਂ ਕਰ ਦਿਆਂਗੇ।
ਹਾਂ, ਆਹ ਬੱਚਾ ਮਗਰ। ਹਾਂ, ਕੋਈ ਗੱਲ ਨਹੀਂ, ਉਹ ਤਾਂ ਬਾਈ ਕਰ ਦਾਂਗੇ।
ਤੇ ਉਹ ਨਾਲ ਇਹਦੇ ਆ ਗਿਆ ਮੇਲ ਕਾਫ। ਤੇ ਹੁਣ ਮਾਰ ਦੇਗਾ ਰੀ ਆ ਛੇ ਨੰਬਰ ਵਾਲੀ, ਤੇ ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਕੀ ਗੱਲਬਾਤ ਆ?
ਇਹ ਪਹਿਲੇ ਸੂਏ ਸੂਈ ਹੋਈ ਆ ਵੀਰੇ, ਇਹਨੂੰ ਹੋ ਗਏ ਵੀਹ ਕੁ ਦਿਨ ਸੂਈ ਨੂੰ।
ਇਹਦੇ ਨਾਲ ਬੱਚਾ ਕੀ ਹੈ?
ਬੱਚਾ ਵੀਰੇ।
ਨਾਲ ਮੇਲ ਕਾਫ। ਵੀਹ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਬਾਈ ਇਹਦੇ ਥੱਲੇ ਹੈਗਾ ਛੇ ਕੁ ਕਿੱਲੋ ਹੁਣ।
ਇਹਦੇ ਥੱਲੇ ਹੈਗਾ ਛੇ ਕਿਲੋ। ਦੋਏ ਡੰਗ ਮਿਲਦੀ ਹੈ ਬੱਚੇ ਦੇ?
ਹਾਂ ਹਾਂ ਵੀਰੇ ਹਾਂ। ਹਾਂ ਜੀ ਹਾਂ।
ਦੋਹੇ ਡੰਗਾਂ ਦਾ ਛੇ ਕਿਲੋ ਰੈਡੀ ਆ।
ਹਾਂ, ਵਧਾ ਜੂਗੀ ਹੋਰ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਓਕੇ ਆ ਵੀਰੇ।
ਆਪਣੇ ਕੋਲ ਕਦ ਆਈ ਆ ਇਹ?
ਆਪਣੇ ਕੋਲੇ ਹੋ ਗਏ ਬਾਈ ਇਹਨੂੰ ਤਿੰਨ ਚਾਰ ਕੁ ਦਿਨ।
ਹਲੇ ਹੌਲੀ ਹੌਲੀ ਚੱਲੂਗੀ ਹਨਾ।
ਹਾਂ ਹਾਂ ਵੀਰੇ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀਹ ਹਜ਼ਾਰ ਰੁਪਈਆ।
ਇਹ ਦੇ ਦਾਂਗੇ ਵੀਹ ਦੀ।
ਹਾਂਜੀ,
ਚਲੋ ਜੀ, ਅੱਠ ਅੱਠ ਕਿਲੋ ਦੁੱਧ ਵੀ ਕਰਦੀ ਹੈ, ਵੀਹ ਹਜ਼ਾਰ ਦੀ ਕੋਈ ਜ਼ਿਆਦਾ ਮਾੜੀ ਵੀ ਨਹੀਂ ਹੈ ਨਾ।
ਆਰਾਮ ਨਾਲ ਵੀਰੇ, ਤੋਕੜ ਵਾਲਾ ਭਾਅ ਬਾਈ।
ਹਾਂ, ਇਹ ਬਾਈ ਕਹਿੰਦੇ ਦੇ ਦਾਂਗੇ ਵੀਹ ਦੀ। ਫਿਲਹਾਲ ਇਹ ਥੱਲੇ ਛੇ ਕਿਲੋ ਹੈ, ਪਰ ਥਣ ਥਣੋਟ ਇਹਨੂੰ ਸੋਹਣਾ ਲੱਗਿਆ ਥੱਲੇ। ਇਹ ਮਿਲੂਗੀ ਸਿਰਫ ਤੁਹਾਨੂੰ ਵੀਹ ਹਜ਼ਾਰ ਦੀ। ਤੇ ਹੁਣ ਮਾਰਦੇ ਇਹਦੇ ਤੇ ਕੈਮਰਾ। ਇਹਦਾ ਸੂਆ ਕਿਹੜਾ?
ਇਹਦਾ ਵੀਰੇ ਦੂਜਾ ਸੂਆ।
ਇਹ ਕਿਵੇਂ ਤੋਕੜ ਗੱਬਣ ਹੈ?
ਇਹ ਤੋਕੜ ਗੱਭਣ ਆ ਵੀਰੇ।
ਕਿੰਨੇ ਟਾਈਮ ਦੀ ਗੱਬਣ ਹੈ?
ਗੱਭਣ ਸਾਢੇ ਤਿੰਨ ਮਹੀਨਿਆਂ ਦੀ ਵੀਰੇ। ਚੈੱਕ, ਹਾਂ ਹਾਂ ਵੀਰੇ, ਆਪਾਂ ਚੈੱਕ ਕਰਾਈ ਹੋਈ ਆ।
ਚੈੱਕ ਪਾਸ? ਠੀਕ ਹੈ ਗੱਲ। ਬਾਕੀ ਜੇ ਕਿਸੇ ਨੇ ਲੈ ਕੇ ਜਾਣੀ ਆ, ਉਹ ਚਾਹੇ ਚੈੱਕ ਕਰਾ ਲੇ, ਹਨਾ?
ਉਹ ਕਰਵਾ ਸਕਦਾ, ਹਾਂਜੀ।
ਤਾਂ ਸੂਆ ਹੈਗੀ ਆ ਸੱਜਣੋ ਪਹਿਲਾ ਤੇ ਗੱਬਣ ਹੈਗੀ ਆ ਸਾਢੇ ਤਿੰਨ ਮਹੀਨੇ ਦੀ। ਦੁੱਧ ਕਿੰਨਾ ਬਾਈ ਹੁਣ?
ਦੁੱਧ ਛੇ ਕਿਲੋ ਵੀਰੇ।
ਛੇ ਕਿਲੋ ਦੋਏ ਡੰਗਾਂ ਦਾ ਰੈਡੀ ਆ।
ਹਾਂਜੀ ਹਾਂਜੀ ਵੀਰੇ।
ਇਹਦਾ ਰੇਟ ਕੀ ਰਹੂਗਾ ਲਾਡੀ?
ਇਹਦਾ ਬਾਈ ਰੇਟ ਹੈਗਾ ਸਤਾਈ ਹਜ਼ਾਰ, ਪੱਚੀ ਦੀ ਦੇ ਦਾਂਗੇ।
ਇਹ ਦੇ ਦਾਂਗੇ ਬਾਈ ਕਹਿੰਦਾ ਪੱਚੀ ਹਜ਼ਾਰ ਦੀ।
ਚੈੱਕ ਕਰਾਈ ਹੋਈ ਆ ਆਪਣੀ।
ਗੱਬਣ ਆਪਣੀ ਚੈੱਕ ਕਰਾਈ ਵੀ ਆ?
ਹਾਂ ਹਾਂ ਵੀਰੇ, ਐਨ ਗਾਰੰਟੀ ਨਾਲ।
ਹਾਂ, ਨੰਬਰ ਬੋਲ ਦਿਓ ਜੀ।
ਨੰਬਰ ਜੀ ਸਤਾਸੀ ਦੋ ਨੱਬੇ ਸਤਾਨਵੇਂ ਅੱਠ ਸੌ ਇਕਾਹਠ।
ਨੰਬਰ ਸੱਜਣੋ ਬਾਈ ਦੇ ਮੈਂ ਸਕਰੀਨ ਤੇ ਲਾ ਦੂੰਗਾ, ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਤੇ ਬਾਕੀ ਜਿਵੇਂ ਦੱਸਿਆ ਵੀ ਗਾਰੰਟੀ ਹੈ ਜਿਹੜੀ, ਗਾਰੰਟੀ ਬਾਈ ਕਹਿੰਦਾ ਆਪਣੇ ਘਰ ਦੀ ਆ, ਇੱਥੇ ਦੋ ਟਾਈਮ ਚਾਰ ਟਾਈਮ ਤਸੱਲੀ ਕਰ ਸਕਦੇ ਹੋ। ਜਦੋਂ ਬਾਈ ਕਹਿੰਦਾ ਘਰੋਂ ਬਾਹਰ ਹੋ ਗਈ, ਉਹਦੀ ਆਪਣੀ ਕੋਈ ਗਾਰੰਟੀ ਨਹੀਂ। ਬਾਕੀ ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊ, ਉਹ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।